ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਜਿਨ੍ਹਾਂ ਦੀਆਂ ਮੱਝਾਂ ਰਹਿੰਦੀਆਂ ਨਹੀਂ ਗੱਭਣ ਕਨੀਓ, ਬਹੁਤ ਜ਼ਿਆਦਾ ਫੋਨ ਆਉਂਦੇ ਨੇ ਵੀ ਬਾਈ ਸਾਡੀਆਂ ਮੱਝਾਂ ਨਹੀਂ ਰਹਿੰਦੀਆਂ, ਸਾਡੀਆਂ ਗਾਵਾਂ ਨਹੀਂ ਰਹਿੰਦੀਆਂ, ਸਾਡੀਆਂ ਝੋਟੀਆਂ ਨਹੀਂ ਰਹਿੰਦੀਆਂ, ਤਾਂ ਆਪਾਂ ਨੂੰ ਕੀ ਪਾਉਣਾ ਚਾਹੀਦਾ, ਕੀ ਉਹਨਾਂ 'ਚ ਘਾਟ ਆ ਜਾਂਦੀ ਹੈ? ਘਾਟ ਉਹਨਾਂ 'ਚ ਇਹ ਆ ਜਾਂਦੀ ਹੈ, ਆਪਣੇ ਨਾ ਸਾਰੇ ਤਰੀਕੇ ਦੌਰ ਤਰੀਕੇ ਚੇਂਜ ਹੋ ਗਏ, ਜਿਹੜੇ ਕਿ ਆਪਣੇ ਪਸ਼ੂਆਂ ਦੇ ਵਿੱਚ ਉਹ ਘਾਟ ਵਾਧ ਹੋਣ ਲੱਗ ਗਈ। ਇੱਕ ਤਾਂ ਆਪਾਂ ਹੁਣ ਲਾ ਲਓ ਵੀ ਕੱਖ ਕੰਡਾ ਪਾਉਂਦੇ ਹਾਂ, ਨੂਣ ਨਹੀਂ ਬਿਲਕੁਲ ਵੀ ਪਾਉਂਦੇ ਆਪਾਂ। ਨੂਣ ਇੱਕ ਇਹੋ ਜਿਹੀ ਚੀਜ਼ ਹੈ, ਪਸ਼ੂ ਨੂਣ ਨਾਲ ਮੂੰਹ ਸਾਫ਼ ਹੁੰਦਾ, ਇੱਕ ਤਾਂ ਕੋਈ ਜੀਭ 'ਤੇ ਕੋਈ ਕਣ ਕੰਡਾ ਨਹੀਂ ਫਸਦਾ। ਇੱਕ ਨੂਣ ਨਾਲ ਪਾਣੀ ਪਸ਼ੂ ਵੱਧ ਤੋਂ ਵੱਧ ਪੀਂਦਾ ਅਤੇ ਨੂਣ ਦੇ ਹੋਰ ਵੀ ਬਹੁਤ ਫਾਇਦੇ ਨੇ। ਦੂਜਾ ਨੰਬਰ ਆਪਾਂ ਜਿਹੜੀ ਆਪਣੀ ਕਲੀ ਹੁੰਦੀ ਹੈ, ਕਲੀ ਆਪਾਂ ਪਾਣੀ 'ਚ ਪਾਉਂਦੇ ਨਹੀਂ ਆ, ਜਾਂ ਨਾ ਆਪਾਂ ਚਿੱਟਾ ਰੰਗ ਕਲੀ ਕਰੀਏ, ਉਹਦੇ ਨਾਲ ਪਸ਼ੂ ਦਾ ਕੈਲਸ਼ੀਅਮ ਬਹੁਤ ਜ਼ਿਆਦਾ ਪੂਰਾ ਹੁੰਦਾ। ਜਿਹੜਾ ਆਪਾਂ ਕ- ਕਲੀ ਖੇਲ ਦੇ ਵਿੱਚ ਮਾਰ ਕੇ ਨਾ ਕਲੀ ਭੇ ਲਓ ਕਿਲੋ ਦੋ ਕਿਲੋ ਖੇਲ ਦੇ ਵਿੱਚ, ਚਿੱਟਾ ਰੰਗ ਪਸ਼ੂਆਂ ਨੂੰ ਦਿਖਣਾ ਅੱਖਾਂ ਨਾਲ, ਜਾਂ ਪਾਣੀ ਵਿੱਚ ਕਲੀ ਪਾਉਣੀ, ਉਹਦੇ ਨਾਲ ਬਹੁਤ ਫਾਇਦੇ ਹੁੰਦੇ ਨੇ, ਬਹੁਤ ਜ਼ਿਆਦਾ। ਅਤੇ ਤੀਜਾ ਨੰਬਰ ਮਿੱਠਾ ਸੋਡਾ, ਆਪਾਂ ਮਿੱਠਾ ਸੋਡਾ ਨਹੀਂ ਵਰਤਦੇ ਹੁਣ। ਮਿੱਠਾ ਸੋਡਾ ਬਹੁਤ ਜ਼ਰੂਰੀ ਹੈ। ਮਿੱਠੇ ਸੋਡੇ ਨਾਲ ਕੋਈ ਵੀ ਤੁਹਾਡੇ ਪਸ਼ੂ ਦਾ ਥਣ ਥੁਣ ਜਾਂ ਲਾ ਲਓ ਹੋਰ ਕੋਈ ਕਬਜ਼ ਵਗੈਰਾ, ਜਾਂ ਜਿਹੜਾ ਮੱਝਾਂ ਦਾ ਅੰਦਰੂਨੀ ਸਿਸਟਮ ਹੈ, ਹਜਮ ਹੁਜਮ, ਹੋਰ ਕਈ ਆਈਟਮਾਂ ਨੇ ਜਿਹੜਾ ਮਿੱਠੇ ਸੋਡੇ ਪੂਰਾ ਕਰਦਾ। ਅਤੇ ਇੱਕ ਚੌਥਾ ਨੰਬਰ, ਜਿਨ੍ਹਾਂ ਦੀ ਹੁਣ ਝੋਟੀਆਂ ਦੀਆਂ ਬੱਚੇਦਾਨੀਆਂ ਛੋਟੀਆਂ ਨੇ ਜਾਂ ਵਾਰ-ਵਾਰ ਰਿਪੀਟ ਹੋਈ ਜਾਂਦੀਆਂ ਨੇ ਜਾਂ ਤਾਰਾਂ ਨਹੀਂ ਸਹੀ ਢੰਗ ਨਾਲ ਦਿੰਦੀਆਂ, ਉਹਨਾਂ ਨੂੰ ਸਰ੍ਹੋਂ ਦੀ ਖਲ ਸੁੱਕੀ ਪਾਉਣੀ ਬਹੁਤ ਲਾਜ਼ਮੀ ਹੈ। ਸੁੱਕੀ ਸਰ੍ਹੋਂ ਦੀ ਖਲ ਪਾਉਣ ਨਾਲ ਇੱਕ ਤਾਂ ਬੱਚੇਦਾਨੀ ਦੀ ਗਰੋ ਹੁੰਦੀ ਹੈ, ਇੱਕ ਬੱਚੇਦਾਨੀ ਦੀ ਇਨਫੈਕਸ਼ਨ ਖਤਮ ਹੁੰਦੀ ਹੈ ਸਰ੍ਹੋਂ ਦੀ ਖਲ ਨਾਲ, ਕਿਉਂਕਿ ਜਿਹੜੀ ਸਰ੍ਹੋਂ ਦੀ ਖਲ ਆ ਉਹ 'ਚ ਦਸ ਤੋਂ ਬਾਰਾਂ ਪਰਸੈਂਟ ਤੱਕ ਸਰ੍ਹੋਂ ਦਾ ਤੇਲ ਵਿੱਚ ਹੁੰਦਾ। ਸਰ੍ਹੋਂ ਦੇ ਤੇਲ ਸਿੱਧਾ ਦਿੰਦੇ ਆਪਾਂ ਸੌ ਗ੍ਰਾਮ ਦੇ ਨਹੀਂ ਸਕਦੇ, ਤਾਂ ਉਹਦੇ ਵਿੱਚ ਮਤਲਬ ਸਰ੍ਹੋਂ ਦੇ ਤੇਲ ਦੀ ਮਾਤਰਾ ਹੀ ਉਨੀ ਕੁ ਹੁੰਦੀ ਹੈ ਅਤੇ ਉਹ ਫਾਇਦਾ ਬਹੁਤ ਜ਼ਿਆਦਾ ਕਰਦੀ ਹੈ। ਤਾਂ ਤੁਸੀਂ ਜਿਹੜੀਆਂ ਤੁਹਾਡੀਆਂ ਝੋਟੀਆਂ ਰਿਪੀਟ ਨੇ, ਤੁਸੀਂ ਮੇਰੇ ਕਹੇ ਤੋਂ ਇੱਕ ਤਾਂ ਚਮਚਾ ਇੱਕ ਨੂਣ ਦਾ, ਇੱਕ ਚਮਚਾ ਹਲਦੀ ਦਾ, ਅੱਧੀ ਕਿਲੋ ਸਰ੍ਹੋਂ ਦੀ ਖਲ, ਤਿੰਨੇ ਚੀਜ਼ਾਂ ਰਲਾ ਕੇ ਡੇਲੀ ਪਾਣੀਆਂ ਸ਼ੁਰੂ ਕਰ ਦਿਓ। ਅੱਡ ਬੰਨ੍ਹ ਲਓ ਮੈਂ ਇਸ ਨੂੰ, ਝੋਟੀ ਨੂੰ ਅੱਡ ਬੰਨ੍ਹ ਕੇ ਉਹਨੂੰ ਡੇਲੀ ਪਾਣ ਲੱਗ ਜਾਓ। ਅਤੇ ਪਾਣੀ ਦੇ ਵਿੱਚ ਕਲੀ ਚਾਹੇ ਤਾਂ ਮੁੱਠੀ ਭਰ ਕੇ ਊਂ ਘੋਲ ਦਿਓ ਵਿੱਚ, ਚਾਹੇ ਜਰਾਬ 'ਚ ਪਾ ਕੇ ਪਾਣੀ ਵਿੱਚ ਘੋਲ ਕੇ ਬਾਹਰ ਕੱਢ ਲਿਆ ਕਰੋ, ਚਾਹੇ ਵਿੱਚ ਸਿੱਟ ਕੇ ਰੱਖੋ।
ਤੇ ਇਹ ਕੰਮ ਤੁਸੀਂ ਕਰ ਲਓ, ਤੁਹਾਡੀ ਝੋਟੀ ਗਰੰਟਡ ਇੱਕ ਸੌ ਇੱਕ ਪਰਸੈਂਟ ਰਹੂਗੀ। ਤੇ ਤੀਜਾ ਨੰਬਰ, ਟੀਕੇ ਭਰਨ ਦੇ ਤਰੀਕੇ ਆਪਦੇ ਜਿਹੜੇ ਇਹ ਬਦਲੋ। ਟੀਕਾ ਤੁਸੀਂ ਕਦੋਂ ਭਰਾਉਣਾ? ਜਦੋਂ ਮੱਝ ਨੇ ਤਾਰਾਂ ਦੇਤੀਆਂ ਜਾਂ ਰਿੰਗਲੀ ਜੈਨ ਪੂਰੀ ਇਹ ਇਹ ਤਾਂ ਤੁਸੀਂ ਉਸੇ ਟਾਈਮ ਟੀਕਾ ਭਰਾ ਦਿਓ। ਇੱਕ ਟੀਕਾ ਮੰਨ ਲਓ ਅੱਜ ਤਾਰਾਂ ਦਿੱਤੀਆਂ, ਅੱਜੇ ਭਰਾ ਦਿਓ, ਇੱਕ ਕੱਲ੍ਹ ਨੂੰ ਭਰਾ ਦਿਓ, ਇੱਕ ਪਰਸੋਂ ਨੂੰ ਭਰਾ ਦਿਓ। ਕਿਉਂ? ਜਦੋਂ ਜਦੋਂ ਆਪਾਂ ਕਿਸੇ ਕੰਮ ਦੇ ਵਿੱਚ ਵੜਦੇ ਹਾਂ, ਆਪਾਂ ਨੂੰ ਪਤਾ ਲੱਗਦਾ ਵੀ ਇੱਥੇ ਆਪਾਂ ਨੂੰ ਫਾਇਦਾ ਕਰਿਆ। ਪਹਿਲਾਂ ਮੈਂ ਮੈਂ ਵੀ ਪਹਿਲਾਂ ਇਹ ਕਹਿੰਦਾ ਸੀ ਵੀ ਅਠਾਰਾਂ ਘੰਟਿਆਂ ਬਾਅਦ ਟੀਕਾ ਭਰਾਉਣਾ ਚਾਹੀਦਾ, ਤਾਂ ਮੇਰੀ ਇੱਕ ਮੱਝ ਕਈ ਵਾਰੀ ਫਰਾਖ ਹੋ ਗਈ ਉਹ ਕਈ ਵਾਰੀ। ਹੁਣ ਇੱਕ ਮੁੰਡਾ ਡਾਕਟਰ ਹੈ ਹੈਪੀ, ਉਹ ਮੁੰਡਾ ਰੋਜ਼ ਇਹ ਕੇਸ ਕਰਦਾ, ਤਾਂ ਉਹ ਮੈਨੂੰ ਕਹਿੰਦਾ ਬਾਈ ਆਪਾਂ ਨੂੰ ਕਹਿੰਦਾ ਟੀਕਾ ਨਾਲ ਦੀ ਨਾਲ ਭਰਾਉਣਾ ਚਾਹੀਦਾ। ਤਾਂ ਮੈਂ ਉਹਦਾ ਕਹੇ ਕਹਾਏ ਜਦੋਂ ਆਪਣੀ ਵੱਡੀ ਮੱਝ ਚੌਥੀ ਚਾਰ ਵਾਰ ਫਿਰ ਗਈ ਦੀ, ਤੇ ਮੈਂ ਚੌਥੀ ਵਾਰ ਹੁਣ ਉਹ ਤੋਂ ਕਲਵਾਣੂ ਵਾਲੇ ਸਤਨਾਮ ਤੋਂ ਚੌਥੀ ਵਾਰ ਹੁਣ ਟੀਕਾ ਭਰਾਇਆ ਮੈਂ। ਜਦੋਂ ਤਾਰਾਂ ਦੇਤੀਆਂ ਉਹਦੀ ਭਰਾਤੀਆਂ ਨਾਲ ਦੀ ਨਾਲ, ਤੇ ਮੱਝ ਹੁਣ ਰਹਿ ਗਈ। ਤੇ ਮੰਨ ਲਓ ਵੀ ਆਪਾਂ ਨੂੰ ਕਰਕੇ ਹੀ ਪਤਾ ਲੱਗਦਾ ਕੁਛ। ਤੁਸੀਂ ਜਦੋਂ ਮੈਂ ਮੱਝ ਤਾਰਾਂ ਦਿੰਦੀ ਹੈ, ਜੇ ਅੱਜ ਤਾਰਾਂ ਦਿੰਦੀ ਹੈ ਤਾਂ ਟਾਈਮ ਨਾ ਟਪਾਓ, ਇੱਕ ਉਹਦੀ ਭਰਾ ਦਿਓ, ਇੱਕ ਦੂਜੇ ਦਿਨ ਭਰਾ ਦਿਓ, ਤੇ ਦੋ ਟੀਕੇ ਲਗਾਤਾਰ ਭਰਾਓ, ਜਾਂ ਕੱਟੇ ਤੋਂ ਇੱਕ ਵਾਰੀ ਅੱਜ ਜਾਂ ਇੱਕ ਵਾਰੀ ਕੱਲ੍ਹ ਨੂੰ, ਜਦੋਂ ਹੀਟ ਆ ਗਈ ਉਸੇ ਟਾਈਮ ਤੁਸੀਂ ਇਹ ਕਰਕੇ ਦੇਖੋ, ਤੁਹਾਨੂੰ ਬਹੁਤ ਫਾਇਦੇ ਮਿਲਣੇ ਨੇ, ਬਹੁਤ ਜ਼ਿਆਦੇ। ਤੁਹਾਡੀ ਮੱਝ ਗੱਭਣ ਵੀ ਰਹੂ, ਕੋਈ ਬੁੱਚੜਾਂ ਨੂੰ ਦੇਣੀ ਪਊਗੀ, ਤੇ ਮੱਝ ਤੁਹਾਡੀ ਸੌ ਪਰਸੈਂਟ ਗੱਭਣ ਰਹੂਗੀ। ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਆਪਣੇ ਨਵੇਂ ਮੁੰਡੇ ਜਿਹੜੇ ਇਸ ਕੰਮ 'ਚ ਆਏ ਨੇ, ਇਸ ਧੰਦੇ 'ਚ ਆਏ ਨੇ, ਉਹਨਾਂ ਨੂੰ ਪਤਾ ਲੱਗ ਸਕੇ ਤੇ ਫਾਇਦਾ ਹੋ ਸਕੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।